ਕਿਉਂਕਿ ਇਸ ਬਜਟ ਦੇ ਵਿੱਚ ਵੀ ਜਿੱਥੇ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਹੈ, ਕੋਈ ਇਹਨਾਂ ਨੇ ਤੁਹਾਨੂੰ ਕਿਸੇ ਗਿਣਤੀ 'ਚ ਨਹੀਂ ਗਿਣਿਆ। ਬੜਾ ਮਨ ਭਰਿਆ ਹੈ ਮੇਰਾ ਇਹ ਗੱਲ ਸੁਣ ਕੇ ਕਿ ਅੱਜ ਵੀ ਇਸ ਬਜਟ ਦੇ ਵਿੱਚ ਜਿਹੜਾ ਹੈ ਪੰਜਾਬ ਦੀਆਂ ਔਰਤਾਂ ਵਾਸਤੇ ਜੋ ਇਸ ਠੱਗ ਸਰਕਾਰ ਮੈਂ ਕਹੂੰਗੀ, ਇੱਕ ਧੋਖੇਬਾਜ਼ ਸਰਕਾਰ ਕਹੂੰਗੀ ਕਿ ਜਿਨ੍ਹਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਔਰ ਇਹਨਾਂ ਦੇ ਐਮਐਲਏ ਅਕਸਰ ਹੁਣ ਵੀ ਵਿਧਾਨ ਸਭਾ ਸੈਸ਼ਨਸ 'ਚ ਵੀ ਕਹਿ ਰਹੇ ਸੀ ਕਿ ਜਿਸ ਦਿਨ ਬਜਟ ਆਇਆ ਉਸ ਦਿਨ ਤੁਸੀਂ ਦੇਖਿਓ ਜੀ, ਔਰਤਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਦੇ ਨਾਲ 100-100 ਰੁਪਇਆ ਉੱਪਰ 1100-1100 ਰੁਪਏ।
ਫੜੋ। ਜਿਹੜੀਆਂ ਭੈਣਾਂ ਸਾਡੀਆਂ ਮਾਵਾਂ ਇਹ ਕਹਿੰਦੀਆਂ ਕਿ ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ, ਇਹ ਹਜ਼ਾਰ ਹਜ਼ਾਰ ਰੁਪਈਆ ਜਿਹੜੀ ਇੱਕ ਬੀਬੀ ਕਹਿ ਰਹੀ ਆ ਵੀ ਸਾਡਾ 1000 ਰੁਪਈਆ ਕਿੱਥੇ ਆ, 1000 ਰੁਪਈਆ ਆਇਆ ਨਹੀਂਗਾ। ਪਰ ਇਹ 1000 ਰੁਪਈਆ ਮਹੀਨੇ ਦਾ ਜੇਕਰ ਗੱਲ ਕਰੀਏ ਤਾਂ 33 ਕੁ ਰੁਪਈਏ ਦਿਹਾੜੀ ਬਣੂਗੀ, 33 ਰੁਪਈਏ ਕੁਛ ਪੈਸੇ। ਹੁਣ ਇਹ ਹਜ਼ਾਰ ਹਜ਼ਾਰ ਰੁਪਈਆ ਸੁਣ ਲਓ, ਇਹਦਾ ਬਣਨਾ ਕੀ ਆ ਤੇ ਕੀ ਨਹੀਂ ਬਣਨਾ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ 1000 ਰੁਪਈਆ ਇੱਕ ਔਰਤ ਨੂੰ ਦਿੱਤਾ ਜਾਵੇ, 1000 ਕਰੋੜ ਰੁਪਈਆ ਜਿਹੜਾ ਉਹ ਮਹੀਨੇ ਦਾ ਬਣੂਗਾ। ਮੈਂ ਭੈਣ ਜੀ ਤੁਹਾਨੂੰ ਦੱਸ ਦੇਵਾਂ, ਠੀਕ ਆ ਸਰਕਾਰ ਮਾੜੀ ਆ, ਮੈਂ ਅਕਸਰ ਬੋਲਦਾ ਰਹਿਣਾ, ਪਰ ਇਸ ਮਸਲੇ 'ਚ ਮੈਂ ਸਰਕਾਰ ਦੇ ਨਾਲ ਖੜੂੰਗਾ ਜੇਕਰ ਸਰਕਾਰ ਮੇਰੇ ਮਸਲੇ ਤੇ ਸੋਚੇ ਤਾਂ। 1000 ਰੁਪਈਆ ਹਰ ਔਰਤ ਨੂੰ, 1 ਕਰੋੜ ਔਰਤ ਨੂੰ ਦਿੱਤਾ ਜਾਵੇ, 1000 ਕਰੋੜ ਰੁਪਈਆ ਬਣੂਗਾ ਤੇ 12 ਮਹੀਨਿਆਂ ਦਾ 12,000 ਕਰੋੜ ਰੁਪਈਆ ਬਣੂਗਾ। ਤੇ ਜੇਕਰ ਇਹਨਾਂ ਦੀ 2 ਸਾਲ ਸਰਕਾਰ ਪਈ ਆ ਤਾਂ 24,000 ਕਰੋੜ ਰੁਪਈਆ ਜਿਹੜਾ 2 ਸਾਲਾਂ ਦਾ ਬਣ ਜਾਣਾ। ਜਿਵੇਂ ਅੱਗੇ ਮੋਦੀ ਵਾਲੇ ਪੈਸੇ 2-2 ਹਜ਼ਾਰ ਰੁਪਈਏ ਲੋਕਾਂ ਦੇ ਖਾਤਿਆਂ ਦੇ ਵਿੱਚ ਆਏ ਸੀਗੇ, ਤਾਂ ਉਹ ਅਰਬਾਂ ਰੁਪਈਆ ਜਿਹੜਾ ਖਾਤਿਆਂ ਦੇ ਵਿੱਚ ਆ ਗਿਆ, ਪਰ ਆਪਾਂ ਨੂੰ 2-2 ਹਜ਼ਾਰ ਰੁਪਈਆ ਮਿਲਿਆ, ਉਹਦੇ ਨਾਲ ਆਪਣਾ ਕੁਝ ਸਵਰਿਆ ਨਹੀਂਗਾ। ਇਹ ਗੱਲ ਪੰਜਾਬ ਦੇ ਲੋਕ ਜਾਣਦੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਆਏ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਅਕਸਰ ਵੇਖਿਆ, ਜੇ ਅੱਜ ਗੱਲ ਕਰੀਏ ਤਾਂ 400 ਰੁਪਈਏ ਦਿਹਾੜੀ ਦੀ ਗੱਲ ਹੁੰਦੀ ਆ, ਤੇ ਆਪਾਂ ਅਕਸਰ ਮਜ਼ਦੂਰ ਵੀਰਾਂ ਨੂੰ ਇਹ ਕਹਿੰਦੇ ਸੁਣਿਆ ਕਿ ਜਿਹੜੀ ਦਿਹਾੜੀ ਆ ਉਹ ਸਾਡੀ ਜਿਹੜੀ ਦਿਹਾੜੀ ਆ ਵਧਾਈ ਜਾਵੇ, 400 ਰੁਪਈਏ ਦੇ ਵਿੱਚ ਪੂਰੀ ਨਹੀਂ ਪੈਂਦੀ। ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਭੈਣ ਜੀ, ਜੇਕਰ 1000 ਰੁਪਈਆ ਮਹੀਨੇ ਦਾ ਦਿੱਤਾ ਜਾਵੇ, 400 12,000 ਰੁਪਈਏ ਮਹੀਨੇ ਨਾਲ ਪੂਰੀ ਨਹੀਂ ਪੈਂਦੀ। ਆਪਾਂ ਮਨਰੇਗਾ ਦੀ ਦਿਹਾੜੀ ਆ ਉਹ ਲਗਭਗ 210-20 ਰੁਪਈਏ ਮਿਲਦੀ ਆ, ਉਹ ਥੋੜੀ ਦਿਹਾੜੀ ਕਹਿੰਦੇ ਆ ਆਪਾਂ, ਤਾਂ ਫਿਰ 33 ਰੁਪਈਏ ਜਿਹੜੇ ਸਰਕਾਰ ਨੇ ਦੇਣੇ ਆ, ਉਹ 33 ਰੁਪਈਆਂ ਦੇ ਵਿੱਚ ਗੁਜ਼ਾਰਾ ਕਿਵੇਂ ਹੋ ਜਾਊਗਾ? ਤੁਸੀਂ ਆਪ ਸਿਆਣੇ ਆ। ਆਪਾਂ ਇਹ ਕਹਿੰਦੇ ਹੁੰਨੇ ਆ ਕਿ ਸਰਕਾਰ ਦਾ ਤੇਲ ਜੁੱਤੀ 'ਚ ਪਵਾ ਲਈਏ, ਪਰ ਜਿਹੜੀ ਇਹ ਜੁੱਤੀ ਦੇ ਵਿੱਚ ਤੇਲ ਪਵਾਉਣਾ, ਇਹ ਜੁੱਤੀ ਵੀ ਆਪਣੀ ਆ, ਤੇਲ ਵੀ ਆਪਣਾ। ਔਰ ਜਿਹੜੀ ਸਰਕਾਰ ਉਹ ਜੁੱਤੀ ਦੇ ਵਿੱਚ ਤੇਲ ਪਵਾਊਗੀ, ਇਹ ਕਿਸੇ ਮੈਂ ਨਹੀਂ ਆਂਹਦਾ, ਕਿਸੇ ਸਿਆਣੇ ਨੇ ਕਹਾਵਤ ਆ, ਮੈਂ ਤੇ ਕਹੂੰ ਕਿਸੇ ਮੂਰਖ ਦੀ ਕਹਾਵਤ ਸੀਗੀ ਕਿ ਸਰਕਾਰ ਦਾ ਤੇਲ ਜੁੱਤੀ 'ਚ ਪਵਾ ਲਈਏ।
ਜਿਹੜੇ MLA ਬਣੇ ਆ, ਜਿਹੜੇ ਕਦੇ ਕੁਛ ਕਰਦੇ ਫਿਰਦੇ ਸੀ, ਜਿਨ੍ਹਾਂ ਕੋਲੋਂ ਵੈਗਨਰ ਗੱਡੀਆਂ ਨਹੀਂ ਲਈਆਂ ਜਾਣੀਆਂ ਸੀ, ਅੱਜ ਉਹ ਫੋਰਚੂਨਰਾਂ ਦੇ ਵਿੱਚ ਘੁੰਮਦੇ ਆ। ਕਿਹਦੇ ਆਸਰੇ? ਤੁਹਾਡੇ ਆਸਰੇ। ਆਪਾਂ MLA ਨੂੰ ਲਗਭਗ ਰੁਪਈਆ ਜਿਹੜਾ ਕਹਿ ਲਓ ਲੱਖ ਰੁਪਈਏ ਤੋਂ ਪਲੱਸ ਤਨਖਾਹ ਦਿੰਨੇ ਆ। ਜਿਹੜਾ ਮੁੱਖ ਮੰਤਰੀ ਆ, ਉਹਦੀ ਵੀ ਲੱਖ ਤੋਂ ਪਲੱਸ ਤਨਖਾਹ ਦਿੰਨੇ ਆ। ਜਦੋਂ ਆਪਣੇ ਤੋਂ ਸਰਕਾਰ ਹੀ ਆਪਦੇ ਕੰਮ ਕਰਨ ਦਾ ਪੈਸਾ ਲੈ ਰਹੀ ਆ ਮਹੀਨੇ ਦੀ ਮਹੀਨੇ, ਜਦੋਂ MLA ਨਾ ਰਿਹਾ ਤਾਂ ਉਹਦੀ ਪੈਨਸ਼ਨ ਹੁੰਦੀ ਆ ਲਗਭਗ ਲੱਖ ਰੁਪਈਏ ਦੇ ਨੇੜੇ ਤੇੜੇ ਉਹਦੀ ਪੈਨਸ਼ਨ ਹੀ ਹੁੰਦੀ ਆ। ਜੇਕਰ ਕੋਈ ਦੋ ਵਾਰੀ MLA ਬਣ ਗਿਆ ਤਾਂ ਉਹਦੀ 2 ਲੱਖ ਰੁਪਈਆ ਪੈਨਸ਼ਨ, ਜੇਕਰ ਤਿੰਨ ਵਾਰੀ ਬਣ ਗਿਆ 3 ਲੱਖ ਰੁਪਈਆ ਪੈਨਸ਼ਨ। ਭਾਵੇਂ ਇਹ ਕਹਿੰਦੇ ਹੈਗੇ ਆ ਕਿ ਜਿਹੜੀ ਪੈਨਸ਼ਨ ਉਹ ਇੱਕ ਕੀਤੀ ਆ, ਪਰ ਉਹ ਬਾਅਦ ਦੀਆਂ ਗੱਲਾਂ। ਜਦੋਂ ਕਿ ਸਰਕਾਰ ਦਾ ਜਿਹੜਾ ਤੇਲ ਆ, ਉਹ ਸਰਕਾਰ ਦਾ ਨਹੀਂਗਾ, ਉਹ ਤੇਲ ਆਪਣਾ, ਉਹ ਤਾਂ ਇੱਕ ਦੁਕਾਨ ਤੇ ਬੈਠੇ ਆ, ਸਾਡੇ ਸਿਰ ਤੇ ਹੀ ਬੈਠੇ ਆ, ਉਹ ਕਿਸੇ ਦੇ ਸਿਰ ਤੇ ਨਹੀਂ ਬੈਠੇ। ਤਾਂ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਤੇ ਜਿਹੜੀਆਂ ਭੈਣਾਂ ਇਹ ਮਸਲਾ ਚੱਕਦੀਆਂ ਕਿ ਸਾਡਾ 1000 ਰੁਪਈਆ ਨਹੀਂ ਆਇਆ, 1000 ਰੁਪਈਏ ਦਾ ਮਸਲਾ ਕਿਹੜੀਆਂ ਭੈਣਾਂ ਚੱਕਦੀਆਂ? ਜਿਨ੍ਹਾਂ ਦੇ ਕੋਲ ਲੱਖਾਂ ਰੁਪਈਆ। ਤੇ ਜੇਕਰ 1000 ਰੁਪਈਏ ਮਹੀਨੇ ਦੇ ਵਿੱਚ ਪੂਰੀ ਪੈਂਦੀ ਆ ਤਾਂ ਮੇਰੀ 10 ਘਰਾਂ ਤੇ ਡਿਊਟੀ ਲਾ ਦਿਓ, ਭਾਵੇਂ ਮੈਂ ਕਿਵੇਂ ਨਾ ਕਿਵੇਂ ਕਰਕੇ ਕੋਈ ਲੋਨ ਚੱਕ ਕੇ ਉਹਨਾਂ ਨੂੰ ਮਹੀਨੇ ਦੀ ਮਹੀਨੇ 1000 ਰੁਪਈਆ ਦੇ ਦਿਆ ਕਰੂੰਗਾ, ਪਰ ਮੈਂ ਸ਼ਰਤ ਇਹ ਰੱਖੂੰਗਾ ਕਿ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ। ਉਹਦਾ ਕਾਰਨ ਕੀ ਆ? ਸਾਨੂੰ ਪਤਾ ਜਿਹੜਾ 1000 ਰੁਪਈਆ ਇਹ ਇੱਕ ਲੋਲੀਪੋਪ ਆ। ਜੇ ਕਿਉਂ ਨਾ ਉਹੀ 24,000 ਕਰੋੜ ਰੁਪਈਆ ਆਪਾਂ ਔਰਤਾਂ ਵਾਸਤੇ ਜਿਹੜਾ ਬਜਟ ਆ ਉਹ ਇੱਕ ਪਾਸੇ ਕਰਵਾ ਦਈਏ ਤੇ 24,000 ਕਰੋੜ ਰੁਪਈਏ ਦੀਆਂ ਸਰਕਾਰੀ ਪਿੰਡਾਂ ਦੇ ਵਿੱਚ ਕੰਪਨੀਆਂ ਜਾਂ ਫੈਕਟਰੀਆਂ ਖੋਲ੍ਹੀਆਂ ਜਾਣ, ਜਿਹਦੇ ਵਿੱਚ ਸਿਰਫ ਔਰਤਾਂ ਹੀ ਕੰਮ ਕਰਨ, ਤਾਂ ਜਿਹੜਾ ਕਹਿ ਲਓ 9 ਵਜੇ ਤੋਂ ਲੈ ਕੇ 5 ਵਜੇ ਤੱਕ ਕੰਮ ਕਰਨ, ਉਹੋ ਜਿਹੀਆਂ ਫੈਕਟਰੀਆਂ ਹੋਣ ਜਿਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਵੇ ਤੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਿਹੜਾ 1000 ਰੁਪਈਆ ਕਹਿੰਦੀਆਂ, ਉਹਨਾਂ ਨੂੰ ਆਏ ਮਹੀਨੇ 8000 ਰੁਪਈਆ, 9000 ਰੁਪਈਆ ਉਹਨਾਂ ਦੇ ਖਾਤਿਆਂ 'ਚ ਆਇਆ ਕਰੇ, ਉਹ ਆਪਦੇ ਘਰ ਦਾ ਖਰਚਾ ਆਪ ਕੱਢ ਲੈਣਗੀਆਂ। 1000 ਰੁਪਈਆ ਰਸੋਈ ਖਰਚਾ, ਪਰ ਮੈਨੂੰ ਕੋਈ ਵੀ ਭੈਣ ਜਿਵੇਂ ਕਿ ਕੋਈ ਵੀ ਲੀਡਰ ਦੇ ਘਰ ਵਾਲੀ ਮਸਲਾ ਚੱਕਦੀ ਆ, ਉਹ ਮੈਨੂੰ 1000 ਰੁਪਈਏ ਨਾਲ ਰਸੋਈ ਚਲਾ ਕੇ ਵਿਖਾ ਦੇ। 1000 ਰੁਪਈਏ ਨਾਲ ਰਸੋਈ ਮਹੀਨੇ ਦੀ ਕਦੇ ਨਹੀਂ ਚੱਲਣੀ। ਸੱਚ ਗੱਲ ਇਹ ਆ ਕਿ 400 ਰੁਪਈਏ ਦਿਹਾੜੀ ਨਾਲ ਪੂਰੀ ਨਹੀਂ ਪੈਂਦੀ। ਅਕਸਰ ਜਿਹੜੇ ਮੁਲਾਜ਼ਮ ਲੱਗੇ ਆ, ਮੁਲਾਜ਼ਮ ਇਹ ਕਹਿੰਦੇ ਆ ਕਿ ਸਾਡੀ 40,000, 25,000 ਰੁਪਈਏ ਤਨਖਾਹ ਨਾਲ ਪੂਰੀ ਨਹੀਂ ਪੈਂਦੀ, ਤਾਂ ਫੇਰ ਕਿਵੇਂ ਪੈ ਜਾਊਗੀ? ਕਈ MLA ਨੇ ਮਸਲੇ ਚੱਕੇ ਸੀ ਕਿ ਸਾਡੀ ਤਨਖਾਹ ਵਧਾਓ। ਵਿਧਾਨ ਸਭਾ ਦੇ ਵਿੱਚ ਮਸਲੇ ਪਏ ਆ ਕਿ 84,000 ਨਾਲ ਗੁਜ਼ਾਰਾ ਨਹੀਂ ਹੁੰਦਾ। ਹਾਲਾਂਕਿ ਉਹਨਾਂ ਨੂੰ ਗਿਫਟ ਵੀ ਬਹੁਤ ਮਿਲ ਜਾਣੇ ਹੁੰਦੇ ਆ, ਹਾਲਾਂ ਤੱਕ ਕਿ ਉਹਨਾਂ ਦਾ ਸਾਰਾ ਕੁਝ ਫ੍ਰੀ ਹੋ ਜਾਣਾ ਹੁੰਦਾ, ਫੇਰ ਵੀ ਉਹਨਾਂ ਦੀ 84 1 ਲੱਖ ਰੁਪਈਏ ਦੇ ਨਾਲ ਤਨਖਾਹ ਨਾਲ ਪੂਰੀ ਨਹੀਂ ਪੈਂਦੀ, ਤਾਂ ਫੇਰ ਸਾਡੇ ਜਿਹੜੇ ਘਰ ਆ, ਤੁਸੀਂ ਉਹਦੇ ਨਾਲ 1000 ਰੁਪਈਏ ਦੀ ਪੂਰੀ ਕਿਵੇਂ ਪਾ ਦੋਗੇ? ਅੱਜ ਆਟਾ ਜਿਹੜਾ, ਆਟਾ ਹੀ 40 ਰੁਪਈਏ ਕਿਲੋ ਹੋ ਚੁੱਕਿਆ, ਆਟਾ 40 ਰੁਪਈਏ ਕਿਲੋ ਹੋ ਚੁੱਕਿਆ ਤੇ ਕੱਲੇ ਆਟੇ ਨਾਲ ਤਾਂ ਨਹੀਂ ਖਾਧਾ ਪੀਤਾ ਜਾਣਾ ਕੁਛ। ਆਟਾ ਗੁੰਨ੍ਹਣ ਵਾਸਤੇ ਰੋਟੀ ਖਾਣ ਵਾਸਤੇ ਸਬਜ਼ੀ ਚਾਹੀਦੀ ਆ, ਤੇ ਅੱਜ ਦੇ ਟਾਈਮ ਦੇ ਵਿੱਚ ਸਬਜ਼ੀ ਵੀ 150 ਰੁਪਏ ਦੀ ਬਣਦੀ ਆ, ਜਿਹੜਾ ਅੱਜ ਸਮਾਂ ਆਇਆ ਪਿਆ, ਤਾਂ ਫਿਰ 33 ਰੁਪਏ ਨਾਲ ਪੂਰੀ ਕਿਵੇਂ ਪਊਗੀ? ਹੁਣ ਮੈਂ ਪੰਜਾਬ ਦੀਆਂ ਭੈਣਾਂ ਮਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਔਰਤਾਂ ਮਸਲਾ ਚੱਕਦੀਆਂ ਸਾਡਾ 1000 ਰੁਪਈਆ ਨਹੀਂ ਆਇਆ, ਉਹ 24,000 ਕਰੋੜ ਰੁਪਈਆ ਪੰਜਾਬ ਦੇ ਸਿਰ ਚੜੂਗਾ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜਾ 24,000 ਕਰੋੜ ਰੁਪਈਆ ਤੁਸੀਂ ਉਂਝ ਔਰਤਾਂ ਨੂੰ ਦੇਣਾ, ਉਹਦੇ ਹਰ 13,000 ਪਿੰਡਾਂ ਦੇ ਵਿੱਚ ਫੈਕਟਰੀਆਂ ਖੋਲ੍ਹੀਆਂ ਜਾਣ, ਜਿਹੜੀਆਂ ਕਿ ਸਰਕਾਰੀ ਹੋਣ ਤੇ ਉਹਨਾਂ ਦੇ ਫਾਇਦੇ ਵੀ ਹੋਣ, ਉਹਦੇ ਵਿੱਚ ਕੋਈ ਰਾਜਨੀਤੀ ਨਾ ਹੋਵੇ ਜਿਹਦੇ ਕਾਰਨ ਉਹ ਫੈਕਟਰੀਆਂ ਬੰਦ ਹੋ ਜਾਣ ਗਾਂਹ ਜਾ ਕੇ। ਤਾਂ ਤੁਸੀਂ ਪ੍ਰਾਈਵੇਟ ਕੰਪਨੀਆਂ ਨੂੰ, ਪ੍ਰਾਈਵੇਟ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਉੱਤਾ ਚੱਕ ਰਹੇ ਹੋ, ਤਾਂ ਤੁਸੀਂ ਉਹੀ ਕੰਪਨੀਆਂ ਉਹਨਾਂ ਦੀਆਂ ਬੰਦ ਕਰਾ ਕੇ ਸਰਕਾਰੀ ਕਰਾਓ, ਤੁਹਾਨੂੰ ਫਾਇਦੇ ਮਿਲਣਗੇ, ਪਰ ਉਹਦੇ ਵਿੱਚ ਤੁਹਾਨੂੰ ਨਹੀਂ ਮਿਲਣੇ। ਕਿੱਥੇ ਤੁਹਾਨੂੰ ਕਰੋੜਾਂ ਰੁਪਈਆ ਫੰਡ ਮਿਲ ਜਾਣੇ ਪ੍ਰਾਈਵੇਟ ਬੰਦਿਆਂ ਤੋਂ, ਕਿੱਥੇ ਤੁਹਾਨੂੰ ਚੜ੍ਹਾਵੇ ਚੜ੍ਹ ਜਾਣੇ, ਤਾਂ ਉਹ ਚੜ੍ਹਾਵਾ, ਉਹ ਟੈਕਸ, ਉਹ ਤੁਹਾਨੂੰ ਨਹੀਂ ਮਿਲਣਾ। ਅਸਲ ਵਿੱਚ ਮੈਂ ਬੇਨਤੀ ਕਰਦਾ, ਭੈਣਾਂ ਰੌਲਾ ਪਾਉਣ ਕਿ ਹਰ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਫੈਕਟਰੀ ਖੁੱਲ੍ਹੇ ਜਿਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਵੇ, ਖਜ਼ਾਨੇ ਨੂੰ ਫਾਇਦਾ ਹੋਵੇ। ਖਜ਼ਾਨਾ ਸਾਡਾ, ਕਿਸੇ ਭਗਵੰਤ ਮਾਨ ਦਾ ਨਹੀਂਗਾ, ਕਿਸੇ ਹਰਪਾਲ ਚੀਮੇ ਦਾ ਨਹੀਂਗਾ। ਖਜ਼ਾਨਾ ਸਾਡੇ ਪੈਸੇ ਦੇ ਨਾਲ ਖਜ਼ਾਨਾ ਬਣਦਾ, ਨਹੀਂ ਉਂਝ ਤਾਂ ਭਗਵੰਤ ਮਾਨ ਦੇ ਕਹਿਣ ਤੇ ਪੀਪਾ ਹੀ ਰਹਿ ਜਿਓ ਕੱਲਾ। ਭਗਵੰਤ ਮਾਨ ਖਜ਼ਾਨੇ ਨੂੰ ਨਹੀਂ ਭਰਦਾ, ਪੰਜਾਬ ਦੇ ਲੋਕ ਖਜ਼ਾਨੇ ਨੂੰ ਭਰਦੇ ਆ। ਤੇ ਉਹ 24,000 ਕਰੋੜ ਦੀ ਫੈਕਟਰੀ ਖੋਲ੍ਹੀਆਂ ਜਾਣ ਪਿੰਡਾਂ ਦੇ ਵਿੱਚ, ਤਾਂ ਕਿ ਸਾਡੀਆਂ ਭੈਣਾਂ ਮਾਵਾਂ ਨੂੰ 8000 ਰੁਪਏ ਦੀ ਤਨਖਾਹ ਆਏ ਮਹੀਨੇ 1 ਤਰੀਕ ਨੂੰ ਖਾਤੇ ਦੇ ਵਿੱਚ ਪੈ ਜਾਇਆ ਕਰੇ ਤੇ ਸਾਡੀਆਂ ਭੈਣਾਂ ਮਾਵਾਂ ਜਿਹੜੇ ਘਰ ਦੇ ਖਰਚੇ ਆ ਜਿਹੜੇ ਉਹ ਵਧੀਆ ਕੱਢ ਲੈਣ। ਹੁਣ ਪੰਜਾਬ ਦੇ ਲੋਕੋ, ਤੁਸੀਂ ਦੱਸ ਦਿਓ, ਜੇਕਰ 1000 ਰੁਪਏ ਨਾਲ ਪੂਰੀ ਪਊਗੀ ਤਾਂ ਸਰਕਾਰ ਨੂੰ ਕਹਿ ਦਿਓ ਕਿ 1000 ਰੁਪਈਆ ਦਿਓ, ਮੈਂ ਵੀ ਕਹਿ ਦਿੰਦਾ। ਪਰ ਇਹਦੇ ਵਿੱਚ ਇੱਕ ਗੱਲ ਤੁਹਾਨੂੰ ਮੰਨਣੀ ਪਊਗੀ ਕਿ ਆਟਾ 40 ਰੁਪਏ ਆ, ਜਿਹੜੀ ਸਬਜ਼ੀ ਆ ਉਹ ਲਗਭਗ 100-150 ਰੁਪਏ ਇੱਕ ਡੰਗ ਦੀ ਤਿਆਰ ਬਣਦੀ ਆ ਸਬਜ਼ੀ। ਜੇਕਰ ਗੱਲ ਕਰੀਏ ਦੁੱਧ ਦੀ, ਦੁੱਧ 60 ਰੁਪਏ ਕਿਲੋ ਆ, ਜਿਹਦੇ ਵਿੱਚ ਦੁੱਧ ਵੀ ਸਾਨੂੰ ਪਿਓਰ ਨਹੀਂ ਮਿਲਦਾ। ਔਰ ਜੇ ਪੱਤੀ ਦੀ ਗੱਲ ਕਰੀਏ, ਚਾਹ ਅਸੀਂ ਪੀਣੀ ਹੋਊਗੀ ਤਾਂ ਫਿਰ ਕੱਲਾ ਆਟਾ ਹੀ ਆਪਾਂ ਕਿਲੋ ਲਿਆ ਕਰਾਂਗੇ, ਉਹ 33 ਰੁਪਈਆਂ ਦਾ ਪੂਰੀ ਨਹੀਂ ਪੈਣੀ। ਭੈਣ ਬਣ ਕੇ, ਮਾਂ ਬਣ ਕੇ ਇਹਨਾਂ ਮਸਲਿਆਂ ਨੂੰ ਥੋੜ੍ਹਾ ਜਿਹਾ ਸੋਚੋ, ਜ਼ਰੂਰੀ ਨਹੀਂ ਰਾਜਨੀਤਿਕ ਮੁੱਦਾ ਹੀ ਬਣਾਉਣਾ। ਤੇ ਮੈਂ ਸੂਝਵਾਨ ਵੀਰਾਂ ਨੂੰ ਬੇਨਤੀ ਕਰਦਾ, ਇਹ ਗੱਲ ਨੂੰ ਮੇਰੀ ਨੂੰ ਭਗਵੰਤ ਮਾਨ ਤੱਕ, ਵਿੱਤ ਮੰਤਰੀ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਜਿਹੜਾ ਕਹਿ ਲਓ ਸਾਡੀਆਂ ਧੀਆਂ ਭੈਣਾਂ ਨੂੰ ਜਿਹੜਾ ਆਪਾਂ ਇਹ ਲੋਲੀਪੋਪਾਂ ਦੇ ਵਿੱਚ ਪਾ ਰਹੇ ਆ, ਇਹ ਲੋਲੀਪੋਪਾਂ 'ਚ ਨਾ ਪਾਇਆ ਜਾਵੇ। 1000 1100 ਨਾਲ ਘਰ ਨਹੀਂ ਚੱਲਦੇ। ਲਗਭਗ ਅੱਜ ਦੇ ਟਾਈਮ ਦੇ ਵਿੱਚ ਘਰ ਚਲਾਉਣ ਵਾਸਤੇ, ਇਕੱਲਾ ਘਰ ਕੱਢਣ ਵਾਸਤੇ 1000 ਰੁਪਏ ਦਾ ਤਾਂ ਮੈਂ ਕਹਿੰਦਾ ਉੱਥੋਂ ਤੁਸੀਂ ਰਸੋਈ ਖਰਚਾ ਚਲਾ ਕੇ ਵਿਖਾ ਦਿਓ। ਜਿਹੜਾ ਚਲਾ ਕੇ ਵਿਖਾਉਂਦਾ ਉਹ 1000 ਰੁਪਈਆ ਮੈਂ ਵਿਆਜੂ ਫੜਾਂ, ਜੋ ਮਰਜ਼ੀ ਕਰਾਂ, ਜਿੱਥੇ ਅੱਗੇ ਤੇ ਵਿਆਜ ਤੇ ਫੜੀ ਫਿਰਦਾ, ਜਿੱਥੇ ਅੱਗੇ ਇੰਨੇ ਲੋਨ ਚੱਲੀ ਜਾਂਦੇ ਆ, ਉੱਥੇ ਇੱਕ ਲੋਨ ਹੋਰ ਸਹੀ, ਪਰ ਮੈਂ ਉਹ ਲੋਨ ਚੱਕ ਕੇ 10 ਘਰਾਂ ਦੀ ਜ਼ਿੰਮੇਵਾਰੀ ਚੱਕੂੰਗਾ। 1000 ਰੁਪਈਆ ਮਹੀਨੇ ਦਾ ਤੁਸੀਂ ਘਰ ਚਲਾਉਣਾ ਹੋਊਗਾ ਤੇ ਚਲਾ ਕੇ ਵਿਖਾ ਦਿਆ ਜੀ ਅੱਜ ਦੀ ਮਹਿੰਗਾਈ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਟਾਈਮ ਦੇ ਵਿੱਚ ਲਗਭਗ 50 ਤੋਂ 60 ਰੁਪਏ ਬੱਚਿਆਂ ਦਾ ਖਰਚਾ, ਗਰੀਬ ਤੋਂ ਗਰੀਬ ਬੰਦਾ ਦਿਹਾੜੀਦਾਰ ਆਪਦੇ ਬੱਚਿਆਂ ਨੂੰ 50 ਰੁਪਏ ਖਵਾਉਂਦਾ, ਇਹ ਗੱਲ ਨੋਟ ਕਰੋ ਜੀ।